ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਈਸ਼ਵਰ ਮੂਲਕ ਲਾਲ ਦੇ ਪਾਰਟ ਟੂ ਪਰਮ ਪੁਰਸ਼ਾਰਥ ਬਾਰੇ ਗੱਲ ਕਰਾਂਗੇ। ਧੰਨ ਧੰਨ Sant Ishar Singh ji ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ ਪਰਮ ਪੁਰਸ਼ਾਰਥ ਦੇ ਵਿੱਚ ਕੀ ਲਿਖਿਆ ਹੈ ਜੀ, ਇਹ ਆਪਾਂ ਤੁਹਾਡੇ ਨਾਲ ਅੱਜ ਜਾਣਕਾਰੀ ਸ਼ੇਅਰ ਕਰਾਂਗੇ। ਪਰਮ ਪੁਰਸ਼ਾਰਥ ਮਨੁੱਖ ਸਰੀਰ ਵਿੱਚ ਆ ਕੇ ਜੀਵ ਆਤਮਾ ਨੂੰ ਸੇਵਾ, ਭਗਤੀ ਤੇ ਗਿਆਨ ਦੁਆਰਾ ਆਪੇ ਦੀ ਪਛਾਣ ਕਰਕੇ ਅਰ ਆਤਮ ਸਥਿਤੀ ਕਰਕੇ ਪਰਮ ਸੁਖੀ ਹੋਣ ਦਾ ਇੱਕ ਆਪਣੇ ਕੋਲ ਮੌਕਾ ਹੈ। ਸਰੀਰ ਦੇ ਹੁੰਦਿਆਂ ਜੀਵਨ ਮੁਕਤੀ ਦਾ ਆਨੰਦ ਲੈਣਾ ਅਰ ਦੂਸਰੇ ਅਧਿਕਾਰੀ ਜਨਾਂ ਨੂੰ ਆਤਮ ਸੂਝ ਦੇਣੀ ਅਰ ਸਰੀਰ ਦੀ ਆਯੂ ਭਾਵ ਉਮਰ ਪੂਰੀ ਹੋਣ ਤੋਂ ਬਾਅਦ ਸਦਾ ਵਾਸਤੇ ਹੀ ਵਿਦੇਹ ਮੁਕਤ ਅਵਸਥਾ ਵਿੱਚ ਸਥਿਤ ਹੋ ਜਾਣਾ ਪਰਮ ਪੁਰਸ਼ਾਰਥ ਹੈ। ਪਹਿਲੇ ਜਨਮ ਦੀ ਅਵਸਥਾ, ਬਚਪਨ, ਫਿਰ ਜਵਾਨੀ ਔਰ ਫਿਰ ਬੁਢੇਪਾ ਆਦਿਕ ਅਵਸਥਾਵਾਂ ਬਦਲਦਾ ਹੋਇਆ ਅਖੀਰ ਮ੍ਰਿਤੂ ਹੋ ਜਾਂਦਾ ਹੈ। ਪਰ ਆਤਮਾ ਨਿਰੰਕਾਰ ਹੋਣ ਕਰਕੇ ਇਹਨਾਂ ਦਾ ਵੇਖਣਹਾਰਾ ਹੈ। ਇਹਨਾਂ ਅਵਸਥਾਵਾਂ ਦਾ ਦ੍ਰਿਸ਼ਟਾ ਹੋ ਕੇ ਸਾਰੀ ਖੇਲ ਦੇਖਦਾ ਰਹਿੰਦਾ ਹੈ। ਹਰ ਸਰੀਰ ਦੀ ਉਮਰ ਪੂਰੀ ਹੋਣ ਪਰ ਇਸ ਨੂੰ ਛੱਡ ਕੇ ਇਉਂ ਪਰੇ ਹੋ ਜਾਂਦਾ ਜਿਵੇਂ ਸੱਪ ਕੰਜ ਨੂੰ ਛੱਡ ਦਿੰਦਾ ਅਰ ਮੁੜ ਕੇ ਉਸ ਵੱਲ ਦੇਖਦਾ ਵੀ ਨਹੀਂ ਹੈ। ਦੇਹ ਦਾ ਅਰ ਆਤਮਾ ਦਾ ਸੰਬੰਧ ਤਾਂ ਐਸਾ ਹੈ ਜੈਸਾ ਕਿ ਮਕਾਨ ਦਾ ਅਰ ਮਕਈ ਦਾ ਹੋਵੇ, ਜਾਂ ਜੈਸਾ ਕਿ ਘੋੜਾ ਅਰ ਸਵਾਰ ਦਾ ਹੁੰਦਾ ਹੈ। ਸਵਾਰ ਨੂੰ ਘੋੜਾ ਕੁਝ ਸਮੇਂ ਵਾਸਤੇ ਮਾਲਕ ਵੱਲੋਂ ਕਿਸੇ ਕਾਰਜ ਦੀ ਸਿੱਧੀ ਲਈ ਮਿਲਿਆ ਹੁੰਦਾ ਹੈ, ਪਰ ਨਿਯਤ ਸਮੇਂ 'ਤੇ ਵਾਪਸ ਲੈ ਲਿਆ ਜਾਂਦਾ ਹੈ। ਇਸ ਤਰ੍ਹਾਂ ਜੀਵ ਆਤਮਾ ਰੂਪੀ ਸਵਾਰ ਨੂੰ ਜਿਸਮ ਰੂਪੀ ਘੋੜਾ ਕੁਝ ਸਮੇਂ ਲਈ ਹੀ ਮਿਲਿਆ ਹੈ। ਵਾਹਿਗੁਰੂ ਰੂਪੀ ਮਾਲਕ ਨੇ ਉਮਰ ਪੂਰੀ ਹੋਣ 'ਤੇ ਪਰ ਵਾਪਸ ਲੈ ਲੈਣਾ ਹੈ। ਉਸ ਤੋਂ ਪਹਿਲਾਂ ਹੀ ਪ੍ਰਭੂ ਪ੍ਰਾਪਤੀ ਰੂਪੀ ਕੰਮ ਆਪਾਂ ਨੂੰ ਕਰ ਲੈਣਾ ਚਾਹੀਦਾ ਹੈ ਜੀ। ਪ੍ਰਭੂ ਪ੍ਰਾਪਤੀ ਹੀ ਅਸਲੀ ਕੰਮ ਦੇਹ ਤੋਂ ਜੀਵ ਆਤਮਾ ਨੇ ਲੈਣਾ ਹੈ, ਜੋ ਕਿ ਗੁਰੂ ਕਿਰਪਾ ਅਰ ਸਾਧ ਸੰਗਤ ਦੀ ਮਿਹਰ ਨਾਲ, ਸੇਵਾ, ਭਗਤੀ ਔਰ ਗਿਆਨ ਨਾਲ ਹੀ ਹੋ ਸਕਦਾ ਹੈ। ਪਹਿਲੇ ਸਮਿਆਂ ਵਿੱਚ ਇਹ ਕੰਮ ਤਪ ਅਰ ਯੋਗਾ ਅਭਿਆਸ ਰਾਹੀਂ ਹੁੰਦਾ ਸੀ, ਪਰ ਸਰੀਰਕ ਬਲ ਅਰ ਉਮਰ ਘੱਟ ਹੋਣ ਕਰਕੇ ਹੀ ਸੇਵਾ ਨੂੰ ਤਪ ਦੀ ਥਾਂ ਅਰ ਭਗਤੀ ਮਾਰਗ ਨੂੰ ਪ੍ਰਾਣਾਯਾਮ ਦੀ ਥਾਂ ਦਿੱਤੀ ਗਈ। ਮਨ ਦੀ ਸ਼ੁੱਧੀ ਔਰ ਮਨ ਦੀ ਇਕਾਗਰਤਾ ਦੁਆਰਾ ਬ੍ਰਹਮ ਗਿਆਨ ਰਾਹੀਂ ਪ੍ਰਭੂ ਪ੍ਰਾਪਤੀ ਹੈ। ਗੁਰੂ ਕਿਰਪਾ ਸੇ ਆਪਣੇ ਆਪ ਕੋ ਆਤਮ ਸਰੂਪ ਜਾਣਕਰ ਉਸ ਮੇਂ ਹਰ ਵਕਤ ਆਪਣੇ ਮਨ ਕੋ ਬਾਂਧ ਰੱਖਣਾ ਹੈ ਔਰ ਪਰਮਾਨੰਦ ਮੇਂ ਉਮਰ ਕੋ ਗੁਜ਼ਾਰ ਕਰ ਵਿਦੇਹ ਕੇਵਲ ਹੋਣਾ ਹੈ ਜੀ। ਇਹ ਆਪਣਾ ਪਰਮ ਪੁਰਸ਼ਾਰਥ ਹੈ। ਇਸ ਬਾਰੇ ਤੁਹਾਡੇ ਨਾਲ ਅੱਜ ਜਾਣਕਾਰੀ ਸ਼ੇਅਰ ਕਰੀਏ। Thanks.